ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਦਿਨ ਹੈਗਾ ਜੀ ਸੋਮਵਾਰ ਦਾ ਤੇ ਟਾਈਮ ਹੋ ਗਿਆ ਸ਼ਾਮ ਦੇ 5:15 ਵੱਜ ਚੁੱਕੇ ਆ ਤੇ ਬਾਰਿਸ਼ ਆ ਜਿਹੜਾ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ ਗੀ। ਲਗਾਤਾਰ ਬਾਰਿਸ਼ ਆ ਜਿਹੜੀ ਕੱਲ੍ਹ 12 ਵਜੇ ਤੋਂ ਲਾ ਲਓ ਤੁਸੀਂ, 12 ਵਜੇ ਤੋਂ ਲੈ ਕੇ ਪੈ ਰਹੀ ਆ ਤੇ ਕਦੇ ਘੱਟ ਜਾਂਦੀ ਹੈ, ਕਦੇ ਵੱਧ ਜਾਂਦੀ ਹੈ, ਯਾਨੀ ਕਿ ਬਾਰਿਸ਼ ਹੋਈ ਜਾ ਰਹੀ ਆ ਗੀ ਲਗਾਤਾਰ। ਤੇ ਆਪਾਂ ਤੁਹਾਨੂੰ ਬਾਹਰ ਦਾ ਵਿਊ ਆ ਜਿਹੜਾ ਦਿਖਾਉਣੇ ਆ। ਫਿਲਹਾਲ ਜਿਹੜੀ ਹਲਕੀ ਹਲਕੀ ਬਾਰਿਸ਼ ਹੋ ਰਹੀ ਹੈ, ਨਾਲ ਹਵਾ ਚੱਲ ਰਹੀ ਹੈ, ਸ਼ਾਇਦ ਹੋ ਸਕਦਾ ਹਵਾ ਨਾਲ ਬੱਦਲ ਆ ਜਿਹੜੇ ਚੱਕੇ ਜਾਣ। ਤੇ ਜਦੋਂ ਹਨਾ ਮੀਂਹ ਇੱਦਾਂ ਰਚਮਾ ਜਿਹਾ ਮੀਂਹ ਪੈਂਦਾ ਹੈ ਨਾ, ਜਦੋਂ ਬਰੀਕ ਕਣੀ ਦਾ ਮੀਂਹ ਪੈਂਦਾ ਆ, ਤਾਂ ਫਿਰ ਜਿਹੜੀਆਂ ਹੈਗੀਆਂ ਨੇ ਛੱਤਾਂ ਵਗੈਰਾ ਚੋਣ ਦਾ ਜਿਹੜਾ ਖਤਰਾ ਵੱਧ ਜਾਂਦਾ ਹਨਾ। ਚਲੋ ਆਪਣੇ ਤਾਂ ਹੁਣ ਲੈਂਟਰ ਲੱਗਿਆ ਆ, ਪਰ ਜਿਹੜੇ ਗਰੀਬ ਆ ਵਿਚਾਰੇ ਹਨਾ, ਜਿਨ੍ਹਾਂ ਦੇ ਛੱਤਾਂ ਵਗੈਰਾ ਟੈਲ ਬਾਲੇ ਦੀਆਂ ਛੱਤਾਂ ਨੇ ਹਨਾ, ਤਾਂ ਉਹਨਾਂ ਦਾ ਵਿਚਾਰਿਆਂ ਦਾ ਕੀ ਹਾਲ ਹੋਊਗਾ ਹਨਾ। ਤੇ ਆਪਣੇ ਤਾਂ ਬਹੁਤ ਜ਼ਿਆਦਾ ਇੱਥੋਂ ਤੱਕ ਪਾਣੀ ਆ ਗਿਆ ਸੀ, ਆਦੇ ਜਿੱਥੇ ਇੱਟਾਂ ਪਈਆਂ ਨੇ, ਇੱਥੋਂ ਆਪਾਂ ਲੰਘਣ ਨੂੰ ਰੱਖੀਆਂ ਸੀ, ਬੱਚਿਆਂ ਨੂੰ ਸਵੇਰੇ ਸਕੂਲ ਚੜਾਉਣਾ ਸੀਗਾ ਜਦੋਂ ਵੈਨ ਤੇ, ਫਿਰ ਉਦੋਂ ਜਿਹੜੀਆਂ ਹੈਗੀਆਂ ਆਪਾਂ ਇਹ ਇੱਟਾਂ ਜਿਹੜੀਆਂ ਰੱਖੀਆਂ ਸੀ। ਦੇਖੋ ਛੱਪੜ ਆ ਜਿਹੜਾ ਭਰ ਗਿਆ ਤੇ ਪਾਣੀ ਆ ਜਿਹੜਾ ਬਾਹਰ ਆ ਗਿਆ। ਆਪਣੇ ਘਰ ਦੇ ਲਾਗੇ ਛੱਪੜ ਆ, ਜਿਹੜੇ ਦਰਖਤ ਜੇ ਇਹਨਾਂ ਦੀ ਬੈਕ ਸਾਈਡ ਤੇ ਛੱਪੜ ਆ ਤੇ ਪਾਣੀ ਦੇਖੋ ਬਾਹਰ ਤੱਕ ਆ ਗਿਆ। ਸਵੇਰੋਂ ਤਾਂ ਆਪਣੇ ਇੱਥੋਂ ਤੱਕ ਸੀਗਾ, ਆਪਣੀ ਦੇਹਲੀ ਤੱਕ, ਪਰ ਹੁਣ ਜਿਹੜਾ ਪਿੱਛੇ ਚਲਿਆ ਗਿਆ। ਪਰ ਜੇ ਹੋਰ ਮੀਂਹ ਪੈਂਦਾ ਰਿਹਾ ਤਾਂ ਫਿਰ ਇੱਦਾਂ ਇੱਥੇ ਵੀ ਆ ਹੀ ਸਕਦਾ ਹਨਾ ਮੀਂਹ ਤਾਂ, ਜਾਣੀ ਲਾਗੇ ਹੀ ਆ, ਬਸ ਇੰਨੀ ਕੁ ਦੂਰੀ ਤੇ ਹੀ ਆ। ਤੇ ਇੱਧਰ ਇਹ ਫੁੱਲ ਜਿਹੜੇ ਖਿੜੇ ਹੋਏ ਨੇ ਕਿੰਨੇ ਵਧੀਆ, ਦੇਖੋ ਗੁੜਹਲ ਦੇ ਫੁੱਲ ਨੇ। ਇਹ ਨਾ ਵਾਲਾਂ ਵਾਸਤੇ ਵਧੀਆ ਨੇ, ਇਹਦੇ ਨਾਲ ਵਾਲਾਂ ਦੀ ਗਰੋਥ ਹੁੰਦੀ ਹੈ ਇੱਕ ਤਾਂ, ਤੇ ਇੱਕ ਵਾਲ ਸਿਲਕੀ ਹੋ ਜਾਂਦੇ ਆ। ਜੇ ਤੁਸੀਂ ਕਹੋਗੇ ਵੀ ਇਹ ਕਿੱਦਾਂ ਯੂਜ਼ ਕਰਨੀ ਹੈ, ਤੁਸੀਂ ਕਮੈਂਟ 'ਚ ਦੱਸ ਦਿਓ ਵੀ ਤੁਹਾਨੂੰ ਦੱਸਾਂ ਜਾਂ ਨਾ ਦੱਸਾਂ ਹਨਾ। ਜਿੱਦਾਂ ਤੁਸੀਂ ਕਮੈਂਟ ਕਰੋਗੇ ਤੇ ਫਿਰ ਆਪਾਂ ਦੱਸ ਵੀ ਦੇਵਾਂਗੇ। ਪਿਛਲੇ ਸਾਲ ਮੈਂ ਇਹ ਯੂਜ਼ ਕੀਤੇ ਸੀ, ਵਾਲਾਂ ਦੀ ਬਹੁਤ ਵਧੀਆ ਗਰੋਥ ਹੋਈ ਹੈ। ਐਤਕੀ ਮੇਰਾ ਟਾਈਮ ਨਹੀਂ ਲੱਗਦਾ ਹੈਗਾ, ਤੁਹਾਨੂੰ ਪਤਾ ਹਨਾ ਵਲੋਗਿੰਗ ਕਰਨੀ ਕਿਹੜਾ ਸੌਖੀ ਹੈ, ਵੀਡੀਓ ਬਣਾਉਣੀ ਆ, ਐਡੀਟਿੰਗ ਕਰਨੀ ਆ, ਹੋਰ ਵੀ ਕਈ ਕੰਮ ਹੋ ਜਾਂਦੇ ਆ। ਤੇ ਇਹ ਜਿਹੜਾ ਬੂਟਾ ਆਪਣਾ ਭਰਿਆ ਹੋਇਆ ਫੁੱਲਾਂ ਨਾਲ, ਬਹੁਤ ਵਧੀਆ ਫੁੱਲ ਲੱਗੇ ਹੋਏ ਨੇ, ਗੁੜਹਲ ਦੇ ਫੁੱਲ ਨੇ ਇਹ, ਵਾਲਾਂ ਵਾਸਤੇ ਬਹੁਤ ਵਧੀਆ ਫੁੱਲ ਨੇ ਇਹ। ਤੇ ਇਹ ਵਾਲਾ ਬੂਟਾ ਨਾ ਆਪਣੇ ਪਹਿਲਾਂ ਘਰੇ ਲੱਗਿਆ ਹੁੰਦਾ ਸੀ ਇੱਥੇ ਅੰਦਰ ਹੀ, ਤੇ ਆਪਣੇ ਜਦੋਂ ਪਸ਼ੂ ਰੱਖੇ ਤੇ ਫਿਰ ਆਪਾਂ ਇਹਨੂੰ ਪੱਟ ਕੇ ਬਾਹਰ ਰੱਖਤਾ, ਕਿਉਂ ਲਾਤਾ ਜਦੋਂ ਆਪਾਂ ਮੱਝਾਂ ਰੱਖੀਆਂ ਸੀਗੀਆਂ। ਤੇ ਕਿਉਂਕਿ ਫਿਰ ਤੁਹਾਨੂੰ ਪਤਾ ਹਨਾ ਮੱਝਾਂ ਜਿਹੜੀਆਂ ਤੋੜ ਦਿੰਦੀਆਂ ਸੀ ਇਹਨੂੰ, ਤੇ ਫਿਰ ਇਹ ਹੁਣ ਮਤਲਬ ਜਦੋਂ ਤੋੜ ਦਿੰਦੀਆਂ ਸੀ ਫਿਰ ਮੈਂ ਨਾ ਪੱਟ ਕੇ ਇਹਨੂੰ ਇੱਥੇ ਬਾਹਰ ਚਲਾਤਾ। ਮੈਂ ਕਿਹਾ ਚਲੋ ਫੁੱਲ ਸੋਹਣੇ ਲੱਗਣਗੇ ਬਾਹਰ ਚਲਾਏ ਵੀ, ਤੇ ਆਪਾਂ ਫਿਰ ਇਹਨੂੰ ਇੱਥੇ ਕੱਢ ਦਿੱਤਾ ਬਾਹਰ। ਤੇ ਅਨਾਰ ਵਿਚਾਰਾ ਟੇਢਾ ਹੋ ਗਿਆ, ਕਿਉਂਕਿ ਇਹਦੇ ਇੱਧਰਲੀ ਸਾਈਡ ਨੂੰ ਹੀ ਅਨਾਰ ਲੱਗਿਆ ਤੇ ਫਿਰ ਇੱਧਰ ਨੂੰ ਹੀ ਝੁਕ ਗਿਆ ਮੀਂਹ ਨਾਲ। ਤੇ ਮੀਂਹ ਹਲੇ ਵੀ ਪੈ ਰਿਹਾ ਆ, ਤੇਜ਼ ਹੋ ਗਈ ਬਾਰਿਸ਼।
ਚਲੋ ਆਪਾਂ ਅੰਦਰ ਚੱਲਦੇ ਹਾਂ, ਆਪਾਂ ਚੱਲਦੇ ਹਾਂ ਰਸੋਈ 'ਚ। ਤੇ ਸਬਜ਼ੀ ਆਪਾਂ ਨੇ ਰੱਖੀ ਹੋਈ ਆ, ਤੁਹਾਨੂੰ ਦਿਖਾਉਂਦੇ ਆ। ਤੋਰੀਆਂ ਦੀ ਸਬਜ਼ੀ ਆ, ਘਰ ਦੀਆਂ ਤੋਰੀਆਂ ਨੇ, ਘਰੋਂ ਤੋੜੀਆਂ ਨੇ, ਆਪਣੇ ਦੂਸਰੇ ਘਰੇ ਵੇਲ ਲੱਗੀ ਹੋਈ ਆ। ਤੜਕਾ ਤੁੜਕਾ ਆਪਾਂ ਲਾਤਾ ਆ, ਪਿਆਜ਼ ਕੱਟ ਕੇ ਬਰੀਕ ਬਰੀਕ ਦੋ, ਲਸਣ ਕੱਟ ਕੇ ਤੇ ਤੜਕਾ ਚੰਗੀ ਤਰ੍ਹਾਂ ਇਹਨੂੰ ਲਾ ਦਿੱਤਾ ਆ। ਤੇ ਹੁਣ ਬਸ ਤੋਰੀਆਂ ਦੇਖੋ ਘੁਲ ਵੀ ਗਈਆਂ ਹਨਾ, ਘਰ ਦੀਆਂ ਤੋਰੀਆਂ। ਪਤਾ ਨਹੀਂ ਮੈਨੂੰ ਲੱਗਦਾ ਆ, ਪਤਾ ਨਹੀਂ ਅਸਲ 'ਚ ਹੀ ਇੱਦਾਂ ਹੁੰਦਾ ਆ ਹਨਾ, ਜਿਹੜੀਆਂ ਆਪਾਂ ਘਰੇ ਸਬਜ਼ੀਆਂ ਲਾਉਂਦੇ ਆ ਨਾ ਤੇ ਉਹ ਮੁੱਲ ਵਾਲੀਆਂ ਸਬਜ਼ੀਆਂ ਨਾਲੋਂ ਜ਼ਿਆਦਾ ਟੇਸਟੀ ਬਣਦੀਆਂ ਨੇ। ਪਤਾ ਨਹੀਂ ਤਾਂ ਆਪਾਂ ਕਹਿੰਦੇ ਹੁੰਦੇ ਆ ਕੋਈ ਰੇਹ ਸਪਰੇਅ ਵਗੈਰਾ ਦਾ ਯੂਜ਼ ਆ ਜਿਹੜਾ ਨਹੀਂ ਕਰਦੇ ਹੈਗੇ ਹਨਾ, ਤਾਂ ਕਰਕੇ ਵਧੀਆ ਸਬਜ਼ੀ ਬਣਦੀ ਹੈਗੀ ਘਰ ਦੀਆਂ ਤੋਰੀਆਂ ਦੀ। ਕੋਈ ਵੀ ਸਬਜ਼ੀ ਲਾ ਲਓ ਘਰ ਦੀ, ਵਧੀਆ ਬਣਦੀ ਆ। ਤੇ ਪਤਾ ਨਹੀਂ ਰੱਬ ਜਾਣਦਾ ਆ ਵੀ ਆਪਣੀ ਮਿਹਨਤ ਕੀਤੀ ਹੁੰਦੀ ਹੈ, ਪਰ ਮੇਰੇ ਹਿਸਾਬ ਨਾਲ ਤਾਂ ਆਪਾਂ ਕੋਈ ਰੇਹ ਜਾਂ ਸਪਰੇਅ ਵਗੈਰਾ ਦਾ ਯੂਜ਼ ਆ ਜਿਹੜਾ ਨਹੀਂ ਕਰਦੇ ਹੈਗੇ, ਤਾਂ ਕਰਕੇ ਜਿਹੜੀ ਸਬਜ਼ੀ ਆ ਵਧੀਆ ਬਣਦੀ ਆ ਘਰ ਦੀ ਤੇ ਟੇਸਟ ਵੀ ਵਧੀਆ ਆਉਂਦਾ ਆ। ਤੇ ਬਾਕੀ ਨਾ ਮੁੱਲ ਦੀਆਂ ਸਬਜ਼ੀਆਂ ਜਦੋਂ ਲੈਂਦੇ ਹਾਂ, ਜਿੱਦਾਂ ਤੋਰੀਆਂ ਆਪਾਂ ਹੁਣ ਘਰ ਦੀਆਂ ਨੇ, ਜੋ ਮੁੱਲ ਦੀਆਂ ਲੈਂਦੇ ਹਾਂ ਨਾ, ਫਿਰ ਉਹ ਚੀੜੀਆਂ ਜਿਹੀਆਂ ਹੁੰਦੀਆਂ ਇੱਕ ਇੱਕ ਨਾ, ਪਤਾ ਨਹੀਂ ਕਿਉਂ ਉਹਨਾਂ ਦਾ ਛਿਲਕਾ ਜਿਹੜਾ ਬਹੁਤ ਮੋਟਾ ਹੁੰਦਾ ਆ, ਤੇ ਘਰ ਦੀਆਂ ਤੋਰੀਆਂ ਦਾ ਇੰਨਾ ਛਿਲਕਾ ਮੋਟਾ ਨਹੀਂ ਹੁੰਦਾ, ਵਧੀਆ ਹੁੰਦੀਆਂ ਨੇ। ਤੇ ਚਲੋ ਜੀ, ਮੀਂਹ ਨੇ ਤਾਂ ਬੁਰੇ ਹਾਲ ਕੀਤੇ ਹੋਏ ਨੇ, ਮੀਂਹ ਪਈ ਜਾਂਦਾ। ਕਹਿੰਦੇ ਸਾਉਣ ਦੀ ਝੜੀ ਤੇ ਭਾਦੋਂ ਚ ਆ ਕੇ ਅੜੀ ਆ, ਤੇ ਉਹ ਕੰਮ ਹੋ ਗਿਆ ਤੇ ਹਟਣ ਦਾ ਨਾਮ ਨਹੀਂ ਲੈਂਦੀ ਗੀ। ਜੇ ਭਾਦੋਂ ਦੇ ਵਿੱਚ ਝੜੀ ਲੱਗ ਜਾਵੇ ਨਾ ਤਾਂ ਹਟਦੀ ਨਹੀਂ ਹੁੰਦੀ ਗੀ। ਇਸੇ ਤਰ੍ਹਾਂ ਹੀ ਫਿਰ ਮੀਂਹ ਪਈ ਜਾਂਦਾ ਰਹਿੰਦਾ ਆ। ਤੇ ਬੱਚਿਆਂ ਨੂੰ ਤਾਂ ਮੀਂਹ ਦੇ ਵਿੱਚ ਜਾਣਾ ਪਿਆ ਕਿਉਂਕਿ ਉਹਨਾਂ ਦਾ ਪੇਪਰ ਚੱਲਦੇ ਪਏ ਆ। ਤੇ ਇੱਧਰ ਸਰਦਾਰ ਜੀ ਫੋਨ ਦੇਖੀ ਜਾਂਦੇ, ਸਵੇਰ ਦੇ ਫੋਨ ਤੇ ਬੈਠੇ ਆ। ਇਹਨਾਂ ਨੇ ਜਾਣਾ ਹੁੰਦਾ ਲੁਧਿਆਣੇ ਮੋਟਰਸਾਈਕਲ ਤੇ, ਫਿਰ ਔਖਾ ਹੋ ਜਾਂਦਾ ਵਾ, ਤਾਂ ਕਰਕੇ ਫਿਰ ਇਹ ਗਏ ਨਹੀਂ ਹੈਗੇ ਗੇ। ਤੇ ਬੱਚੇ ਤਾਂ ਚਲੋ ਬਾਹਰ ਮੂਹਰੇ ਬੱਸ ਆ ਜਾਂਦੀ, ਆਪਾਂ ਵੈਨ ਤੇ ਚੜ੍ਹਾ ਦਈਦਾ। ਤੇ ਕੱਪੜੇ ਦੇਖੋ ਮੀਂਹ 'ਚ ਕਿਹਦਾ ਕਿਹਦਾ ਇਹੀ ਹਾਲ ਹੁੰਦਾ ਆ। ਕੱਪੜੇ ਧੋਤੇ ਆ, ਸਲਾਬੇ ਆ, ਕੁਛ ਇੱਥੇ ਖਿਲਾਰੇ ਪਏ ਨੇ, ਕੁਛ ਦੂਸਰੇ ਕਮਰੇ ਦੇ ਵਿੱਚ ਪੇਟੀਆਂ ਪੁੱਟੀਆਂ ਤੇ ਖਿਲਾਰੇ ਹੋਏ ਨੇ। ਥੋੜ੍ਹੀ ਜਿਹੀ ਆਪਾਂ ਜਿਹੜੀ ਹੈਗੀ ਆ ਤਾਰ ਬੰਨੀ ਆ, ਰੱਸੀ ਬੰਨੀ ਆ, ਉਹਦੇ ਉੱਪਰ ਸੁੱਕਣੇ ਪਾਏ ਹੋਏ ਨੇ। ਮੀਂਹ 'ਚ ਕੱਪੜਿਆਂ ਦਾ ਬਾਹਲਾ ਔਖਾ ਹੋ ਜਾਂਦਾ ਤੇ ਜਾਣ ਆਉਣ ਦਾ ਬਹੁਤ ਔਖਾ ਹੋ ਜਾਂਦਾ ਜਦੋਂ ਕਿਤੇ ਜਾਣਾ ਹੋਵੇ, ਕਿਉਂਕਿ ਜਾਣ ਆਉਣ ਨੂੰ ਤਾਂ ਬੰਦਾ ਸਾਰ ਵੀ ਲਊਗਾ, ਨਾ ਵੀ ਜਾਊਗਾ ਹਨਾ। ਤੇ ਪਰ ਜੇ ਕੱਪੜੇ ਨਾ ਆਪਾਂ ਧੋਤੇ ਤੇ ਔਖਾ ਹੋ ਜਾਂਦਾ, ਕਿਉਂਕਿ ਕੱਪੜੇ ਰੋਜ਼ ਦੀ ਰੋਜ਼ ਚੇਂਜ ਕਰੀਦੇ ਆ, ਰੋਜ਼ ਦੀ ਰੋਜ਼ ਬਦਲਣੇ ਪੈਂਦੇ ਹੈਗੇ, ਤੇ ਫਿਰ ਔਖਾ ਹੋ ਜਾਂਦਾ ਹਨਾ। ਤੇ ਹੁਣ ਦੇਖੋ ਆਪਣੇ ਕਿੰਨੇ ਕੱਪੜੇ ਜਿਹੜੇ ਰੱਖੇ ਪਏ ਆ, ਸੁੱਕਣੇ ਪਾਏ ਹੋਏ ਆ। ਤੇ ਹੁਣ ਬਸ ਇੱਦਾਂ ਹੀ ਸੁਕਾਉਣੇ ਪੈਣੇ ਆ ਕਮਰਿਆਂ ਦੇ ਵਿੱਚ ਖਿਲਾਰ ਕੇ, ਚੰਗੀ ਤਰ੍ਹਾਂ ਤਾਂ ਸੁੱਕਣੇ ਨਹੀਂ ਹੈਗੇ, ਸਿੱਲੇ ਸੁੱਲੇ ਜਿਹੇ ਰਹਿਣਗੇ, ਬਸ ਇੱਦਾਂ ਹੀ ਵਰਤੀ ਜਾਣੇ ਆ ਚੱਕ ਚੱਕ ਕੇ।
ਕਿਹਦੇ ਕਿਹਦੇ ਨਾਲ ਇਦਾਂ ਹੁੰਦਾ ਆ ਦੱਸਿਓ ਜ਼ਰੂਰ। ਉਧਰੋਂ ਮੀਂਹ ਪੈ ਰਿਹਾ ਤੇ ਉਧਰੋਂ ਆਪਾਂ ਕੱਪੜੇ ਜਿਹੜੇ ਧੋ ਕੇ ਰੱਖ ਦਿੱਤੇ ਆ। ਮੇਰੇ ਨਾਲ ਇਦਾਂ ਹੀ ਹੁੰਦਾ ਵਾ। ਸਟੈਂਡ ਹੋਵੇ ਤਾਂ ਬੰਦਾ ਸਟੈਂਡ ਤੇ ਕੱਪੜੇ ਸੁੱਕਣੇ ਪਾ ਕੇ ਸਟੈਂਡ ਅੰਦਰ ਰੱਖ ਦਿੰਦਾ ਆ। ਤੇ ਲਵਾਂਗੇ ਸਟੈਂਡ ਵੀ, ਚਲੋ ਹੌਲੀ ਹੌਲੀ ਲੈ ਲਵਾਂਗੇ ਸਾਰੀਆਂ ਚੀਜ਼ਾਂ ਆਪਾਂ। ਫਿਲਹਾਲ ਆਪਾਂ ਇਦਾਂ ਹੀ ਸਾਰੀਦਾ ਆ। ਸੁੱਕ ਜਾਂਦੇ ਨੇ, ਚਲੋ ਕੋਈ ਗੱਲ ਨਹੀਂ, ਆਪਣੇ ਆਪ ਹੀ ਸੁੱਕ ਜਾਣੇ ਨੇ ਇਦਾਂ ਹੀ। ਬਾਕੀ ਪੱਖਾ ਚੱਲਦਾ ਹੁੰਦਾ ਤਾਂ ਫਿਰ ਸੁੱਕ ਹੀ ਜਾਂਦੇ ਆ ਪੱਖੇ ਨਾਲ ਤਾਂ। ਮੀਂਹ ਨੇ ਬਹੁਤ ਬੁਰਾ ਹਾਲ ਕੀਤਾ ਹੋਇਆ ਵਾ, ਪਤਾ ਨਹੀਂ ਕਦੋਂ ਹਟਣਾ ਵਾ ਕਦੋਂ ਨਹੀਂ ਹਟਣਾ। ਝੜੀ ਲੱਗੀ ਹੋਈ ਆ। ਨੈੱਟ ਤੇ ਤਾਂ ਹਾਲੇ ਮੀਂਹ ਦਿਖਾਉਂਦੇ ਪਏ ਨੇ, ਕੱਲ੍ਹ ਨੂੰ ਵੀ 85% ਦਿਖਾਇਆ ਹੋਇਆ ਵਾ, ਮੰਗਲਵਾਰ ਨੂੰ ਵੀ। ਦੇਖੋ ਜਿੱਥੇ ਹੜ੍ਹ ਆਏ ਹੋਏ ਆ ਉਹਨਾਂ ਲੋਕਾਂ ਦਾ ਕੀ ਹਾਲ ਆ ਹਨਾ। ਆਪਾਂ ਤਾਂ ਫੇਰ ਵੀ ਚਲੋ ਠੀਕ ਆ, ਆਪਣੇ ਵੱਲ ਤਾਂ ਮੌਸਮ ਠੀਕ ਫਿਰ ਵੀ ਠੀਕ ਆ ਹਨਾ। ਚਲੋ ਮੌਸਮ ਤਾਂ ਖਰਾਬ ਹੈਗਾ ਆ, ਪਰ ਜਿੱਧਰ ਹੜ੍ਹ ਆਏ ਆ ਉਹਨਾਂ ਦਾ ਬਹੁਤ ਔਖਾ ਹੋਇਆ ਪਿਆ ਵਾ। ਉਹਨਾਂ ਦਾ ਕੀ ਹਾਲ ਆ ਹਨਾ, ਵਿਚਾਰੇ ਕਿੱਦਾਂ ਰਹਿ ਰਹੇ ਆ ਕਿੱਦਾਂ ਨਹੀਂ ਪਤਾ ਨਹੀਂ ਹਨਾ। ਹਾਂ, ਆਪਾਂ ਜਿਹੜਾ ਹੈਗਾ ਆ ਫੇਸਬੁੱਕ 'ਤੇ ਦੇਖਿਆ ਸੀਗਾ, ਪਸ਼ੂ ਵੀ ਰੁੜੀ ਜਾਂਦੇ ਨੇ ਪਾਣੀ ਦੇ ਵਿੱਚ, ਬਹੁਤ ਬੁਰਾ ਹਾਲ ਆ ਪਸ਼ੂਆਂ ਦਾ ਵੀ ਵਿਚਾਰਿਆਂ ਦਾ ਹਨਾ। ਲਓ ਜੀ, ਸਬਜ਼ੀ ਆਪਣੀ ਬਣ ਗਈ ਆ। ਇਹਦੇ 'ਚ ਪਾਵਾਂਗੇ ਦੁੱਧ, ਕਿਉਂਕਿ ਮਾਲਵੇ ਵਿੱਚ ਨਾ ਤੋਰੀਆਂ ਦੇ ਵਿੱਚ ਦੁੱਧ ਪਾ ਕੇ ਖਾਧਾ ਜਾਂਦਾ ਹੈ, ਉੱਦਾਂ ਨਹੀਂ ਬਣਾਉਂਦੇ ਸਬਜ਼ੀ। ਕਈ ਥਾਵਾਂ ਕਈ ਨਾ ਦੁੱਧ ਜਿਹੜਾ ਹੈਗਾ ਆ ਉਬਾਲਾ ਦੇ ਕੇ ਪਾਉਂਦੇ ਆ, ਗਰਮ ਕਰਕੇ ਦੁੱਧ ਨੂੰ ਉਬਾਲੀ ਦੇ ਕੇ ਫਿਰ ਬਾਅਦ ਵਿੱਚ ਪਾਉਂਦੇ ਆ। ਪਰ ਆਪਾਂ ਨਹੀਂ, ਆਪਾਂ ਜਿਹੜਾ ਹੈਗਾ ਆ ਇੱਦਾਂ ਹੀ ਕੱਚਾ ਦੁੱਧ ਆ ਜਿਹੜਾ ਪਾ ਦਈਦਾ ਆ ਤੇ ਫਿਰ ਬਾਅਦ ਵਿੱਚ ਇਹਨੂੰ ਉਬਾਲੀ ਦਈਦੀ ਆ। ਇਹਦੇ ਨਾਲ ਇਹਦਾ ਫਾਇਦਾ ਇਹ ਆ, ਦੇਖੋ ਕਿੰਨੀ ਵਧੀਆ ਬਣ ਗਈ ਸਬਜ਼ੀ। ਇਹਦਾ ਫਾਇਦਾ ਇਹ ਹੋ ਜਾਂਦਾ ਵਾ ਵੀ ਦੁੱਧ ਨਾ ਜਦੋਂ ਥੋੜ੍ਹੀ ਜਿਹੀ ਉਬਾਲੀ ਆ ਜਾਂਦੀ, ਦੁੱਧ ਗਾੜਾ ਹੋ ਜਾਂਦਾ ਆ ਤੇ ਸਬਜ਼ੀ ਆ ਜਿਹੜੀ ਬਹੁਤ ਵਧੀਆ ਬਣਦੀ ਆ। ਗਾੜ੍ਹੀ ਦਾ ਟੇਸਟ ਵਧੀਆ ਹੋ ਜਾਂਦਾ ਜਦੋਂ ਦੁੱਧ ਗਾੜਾ ਹੋਵੇ। ਤੇ ਮਾਲਵੇ ਦੇ ਵਿੱਚ ਇੱਕ ਤੋਰੀਆਂ ਦੇ ਵਿੱਚ ਨਾ ਜਿਹੜੀ ਹੈਗੀ ਆ ਮਲਾਈ ਜ਼ਰੂਰ ਪਾਈ ਜਾਂਦੀ ਆ। ਤੇ ਹੁਣ ਇਹਨੂੰ ਆਪਾਂ ਦੇਵਾਂਗੇ ਉਬਾਲਾ ਦੁੱਧ ਪਾ ਕੇ, ਤੇ ਫਿਰ ਇਹ ਗਾੜ੍ਹੀ ਹੋ ਜੂਗੀ। ਹੁਣ ਤੁਸੀਂ ਇਹ ਦੇਖੀਏ ਸਬਜ਼ੀ ਤੇ ਜਦੋਂ ਉਬਾਲਾ ਦੇਤਾ ਉਸ ਤੋਂ ਬਾਅਦ ਦੇਖਿਓ ਕਿੰਨੀ ਵਧੀਆ ਬਣ ਜਾਣੀ ਆ। ਜਦੋਂ ਆਪਾਂ ਦੁੱਧ ਨੂੰ ਗਰਮ ਕਰਕੇ ਪਾਉਂਦੇ ਆ ਨਾ, ਫਿਰ ਉਹ ਇੰਨਾ ਗਾੜਾ ਨਹੀਂ ਹੁੰਦਾ ਹੈਗਾ, ਫਿਰ ਉਹ ਪਤਲਾ ਹੀ ਰਹਿੰਦਾ ਆ ਤੇ ਜਿਹੜੀ ਸਬਜ਼ੀ ਆ ਫਿਰ ਪਤਲੀ ਪਤਲੀ ਜਿਹੀ ਰਹਿੰਦੀ ਆ।
ਤੇ ਆਪਾਂ ਜਿਹੜਾ ਹੈਗਾ ਆ ਉਬਾਲਾ ਦੇ ਦਿਆਂਗੇ ਹੁਣ ਦੁੱਧ ਨੂੰ। ਦੁੱਧ ਪਾਤਾ, ਪਰ ਕੋਲੇ ਖੜ੍ਹ ਕੇ ਦੇਣਾ ਪੈਂਦਾ ਆ। ਇੰਨਾ ਕਿਹਾ ਜਦੋਂ ਸਬਜ਼ੀ 'ਚ ਦੁੱਧ ਪਾ ਕੇ ਉਬਾਲਾ ਦੇਣਾ ਆ ਨਾ, ਤਾਂ ਫਿਰ ਕੋਲੇ ਕੱਢਣਾ ਪੈਂਦਾ ਆ, ਨਹੀਂ ਫਿਰ ਜਿਹੜੀ ਹੈਗੀ ਆ ਦੁੱਧ ਹੈਗਾ ਇਹ ਉੱਬਲ ਕੇ ਬਾਹਰ ਆ ਜਾਂਦਾ ਤੇ ਫਿਰ ਸਬਜ਼ੀ ਆ ਜਿਹੜੀ ਬਾਹਰ ਡੁੱਲ ਜਾਂਦੀ ਹੈ ਤੇ ਕੋਈ ਫਾਇਦਾ ਨਹੀਂ ਹੈ ਨਾ। ਨਾਲੇ ਤਾਂ ਗੈਸ ਸਾਫ਼ ਕਰਨ ਦਾ ਕੰਮ ਵਧ ਜਾਂਦਾ, ਤਾਂ ਨਾਲੇ ਜਿਹੜਾ ਲੂਣ ਮਿਰਚ ਸਬਜ਼ੀ ਮਸਾਲੇ ਸਾਰਾ ਕੁਝ ਵੇਸਟ ਹੋ ਜਾਂਦਾ ਆ। ਬਸ ਉਬਾਲ ਆਉਣਾ ਸ਼ੁਰੂ ਹੋ ਗਿਆ। ਗੈਸ 'ਤੇ ਕੰਮ ਕਰਨਾ ਮਤਲਬ ਬੈਸਟ ਤਾਂ ਚੁੱਲ੍ਹੇ 'ਤੇ ਹੁੰਦਾ ਕੰਮ ਕਰਨਾ, ਪਰ ਜਦੋਂ ਬਾਲਣ ਵੀ ਮੁੱਲ ਲੈਣਾ ਹੋਵੇ ਨਾ, ਤਾਂ ਫਿਰ ਜਿਹੜਾ ਹੈਗਾ ਗੈਸ ਬੈਸਟ ਆ ਹੈ ਨਾ ਬਾਲਣ ਨਾਲੋਂ, ਕਿਉਂਕਿ ਉਹ ਮਹਿੰਗਾ ਪੈਂਦਾ ਆ ਬਾਲਣ, ਗੈਸ ਸਸਤਾ ਪੈਂਦਾ ਉਹਦੇ ਨਾਲੋਂ, ਬਾਲਣ ਮੁੱਲ ਲੈ ਕੇ ਕੰਮ ਕਰਨ ਨਾਲੋਂ। ਪਰ ਜੇ ਫੈਮਿਲੀ ਜ਼ਿਆਦਾ ਹੋਵੇ ਨਾ, ਫਿਰ ਗੈਸ 'ਤੇ ਔਖਾ ਹੋ ਜਾਂਦਾ, ਫਿਰ ਤਾਂ ਮੁੱਲ ਦਾ ਬਾਲਣ ਹੀ ਠੀਕ ਆ। ਅਤੇ ਆਪਣਾ ਠੀਕ ਠਾਕ ਜਿਹਾ ਪਰਿਵਾਰ ਆ ਅਤੇ ਆਪਾਂ ਨੂੰ ਗੈਸ 'ਤੇ ਵੀ ਵਾਰਾ ਖਾ ਜਾਂਦਾ ਆ ਕੰਮ। ਅਤੇ ਲਓ ਜੀ, ਦੇਖੋ ਇਹ ਥਿੱਕ ਹੋ ਗਈ ਨਾ ਸਬਜ਼ੀ, ਅੱਗੇ ਨਾਲੋਂ ਗਾੜ੍ਹੀ ਹੋ ਗਈ ਆ। ਇਹਦਾ ਫਾਇਦਾ ਇਹ ਹੋ ਜਾਂਦਾ, ਬਾਅਦ ਦੁੱਧ ਪਾ ਕੇ ਸਬਜ਼ੀ ਨੂੰ ਉਬਾਲਾ ਦਿੱਤਾ ਜਾਵੇ ਨਾ, ਤਾਂ ਇਹ ਫਾਇਦਾ ਹੋ ਜਾਂਦਾ ਆ। ਹੁਣ ਕਿੱਥੇ ਤਾਂ ਆਪਾਂ ਗੈਸ ਬੰਦ ਕਰ ਦੇਣਾ, ਦੁੱਧ ਪਾ ਕੇ ਉਹਨੇ ਗਾੜ੍ਹਾ ਹੋਣਾ ਹੀ ਨਹੀਂ ਆ, ਅਤੇ ਕਿੱਥੇ ਆਪਾਂ ਇਹਨੂੰ ਉਬਾਲਾ ਦੇਣਾ ਆ। ਅਤੇ ਤੁਸੀਂ ਜਿੰਨਾ ਮਰਜ਼ੀ ਕਾੜ ਸਕਦੇ ਹੋ, ਸਬਜ਼ੀ ਵਧੀਆ ਹੀ ਬਣੂਗੀ ਜਿੰਨਾ ਕਾੜੋਗੇ। ਚਲੋ ਜੀ, ਗੈਸ ਕਰ ਦਈਏ ਬੰਦ, ਕੜਛੀ ਕੱਢ ਲਈਏ ਤੇ ਪਲੇਟ ਦਈਏ ਰੱਖ, ਢੱਕਣ ਲਗਾ ਦਈਏ ਤੇ ਚੱਲਦੇ ਹਾਂ ਆਪਾਂ ਅੰਦਰ। ਬੱਚੇ ਵਿਚਾਰੇ ਇੰਨੇ ਮੀਂਹ ਵਿੱਚ, ਕਿੰਨਾ ਮੀਂਹ ਆ ਦੇਖੋ, ਇੰਨੇ ਮੀਂਹ ਦੇ ਵਿੱਚ ਬੱਚੇ ਟਿਊਸ਼ਨ ਗਏ ਹੋਏ ਆ। ਪੇਪਰ ਆ ਵਿਚਾਰਿਆਂ ਦਾ ਕੱਲ੍ਹ ਨੂੰ ਫੇਰ, ਕੱਲ੍ਹ ਨੂੰ ਫੇਰ ਤੋਂ ਪੇਪਰ ਆ ਉਹਨਾਂ ਦਾ, ਪਰਸੋਂ ਨੂੰ ਛੁੱਟੀ ਆ। ਤੇ ਪੇਪਰ ਕਰਕੇ ਵਿਚਾਰਿਆਂ ਨੂੰ ਜਾਣਾ ਪੈਂਦਾ ਇੰਨੇ ਮੀਂਹ ਵਿੱਚ, ਨਹੀਂ ਤਾਂ ਅਸੀਂ ਜਾਣ ਨਹੀਂ ਦਿੰਦੇ ਹੁੰਦੇ ਕਿ ਡੈਡੀ ਤਾਂ ਕਹਿੰਦੇ ਸੀ ਰਹਿਣ ਦਿਓ, ਪਰ ਪੇਪਰਾਂ ਕਰਕੇ ਫਿਰ ਜਾਣ ਦੇ ਤਾ ਪੇਪਰ ਆ, ਮੈਂ ਕਿਹਾ ਜਾਣ ਦਿਓ, ਚੱਲ ਕੋਈ ਗੱਲ ਨਹੀਂ। ਹੁਣ ਟਿਊਸ਼ਨ ਤੋਂ ਆਉਣਗੇ ਤੇ ਫਿਰ ਜਿਹੜਾ ਹੈਗਾ ਆ ਥੋੜ੍ਹਾ ਜਿਹਾ ਉਹਨਾਂ ਨੇ ਰੈਸਟ ਕਰ ਲੈਣਗੇ, ਥੋੜ੍ਹਾ ਬਹੁਤਾ ਫੋਨ ਫਾਨ ਦੇਖ ਲੈਣਗੇ ਆਪਦਾ, ਖੇਡ ਖੂਡ ਲੈਣਗੇ ਬਸ। ਖੇਡਣ ਦਾ ਤਾਂ ਚਲੋ ਹੈ ਹੀ ਨਹੀਂ, ਮੀਂਹ ਦੇ ਵਿੱਚ ਬੱਚੇ ਖੇਡ ਵੀ ਨਹੀਂ ਸਕਦੇ, ਆਪਾਂ ਕਰ ਵੀ ਕੀ ਸਕਦੇ ਹਾਂ ਹੈ ਨਾ। ਦੇਖਦੇ ਹਾਂ ਫੋਨ ਨਾਲ ਅਟੈਚ ਕਰਕੇ LCD ਲਾ ਦਿਆਂਗੇ, LCD ਹੈਗੀ ਆ ਤੇ ਫੋਨ ਨਾਲ ਅਟੈਚ ਕਰਕੇ ਲਗਾ ਦਿਆਂਗੇ, ਦੇਖ ਲੈਣਗੇ ਬੈਠੇ। ਕਹਿੰਦੇ ਵੀ ਬੱਚਿਆਂ ਨੂੰ ਫੋਨ ਘੱਟ ਦੇਣੇ ਚਾਹੀਦੇ ਹੈਗੇ, ਤੇ ਆਪਾਂ ਦੇਖਦੇ ਹਾਂ। ਚਲੋ ਵਾਈਫਾਈ 'ਚ ਪੈਸੇ ਪਵਾਏ ਨਹੀਂ ਹੈਗੇ, ਕਹਿੰਦੇ ਨਹੀਂ ਪਵਾਉਣੇ ਹੈਗੇ ਵਾਈਫਾਈ, ਆਪਾਂ ਜੀਓ ਵਾਲਾ ਲਵਾਉਣਾ ਆ, ਇਹ ਮਹਿੰਗਾ ਪੈਂਦਾ ਆ। ਏਅਰਟੈਲ ਦਾ ਲੱਗਾ ਹੋਇਆ ਵਾ, ਬਟ ਇਹਦੀ ਰੇਂਜ ਵਧੀਆ ਆਉਂਦੀ ਹੈ ਏਅਰਟੈਲ ਦੇ ਦੀ।
ਦੇਖੋ ਦੋ ਚਿੱਤੀ ਜਿਹੀ ਚ ਪਏ ਹੋਏ ਆ, ਕੀ ਕਰੀਏ। ਚਲੋ ਠੀਕ ਆ ਜੀ, ਬਸ ਅੱਜ ਦੇ ਬਲੌਗ 'ਚ ਇੰਨਾ ਹੀ। ਛੋਟਾ ਜਿਹਾ ਬਲੌਗ ਬਣਾਇਆ ਆ, ਮੀਂਹ ਪੈ ਰਿਹਾ ਆ, ਕੋਈ ਬਲੌਗ ਬਣਾਉਣ ਦਾ ਵੀ ਕੋਈ ਹੈ ਨਹੀਂ ਹਨਾ, ਤੁਹਾਨੂੰ ਪਤਾ ਹੀ ਆ। ਬਾਰਿਸ਼ ਦੇ ਵਿੱਚ ਬੰਦਾ ਕੀ ਬਲੌਗ ਬਣਾਵੇ ਤੇ ਕੀ ਕੰਮ ਕਰੇ। ਜੇ ਬਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਿਓ। ਮਿਲਦੇ ਆ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਰੱਬ ਰਾਖਾ।